ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੁਲਿਸ ਦੀ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਹੋਈ ਹੈ। ਦੱਸ ਦਈਏ ਕਿ ਪੁਲਿਸ ਦੀ ਗੱਡੀ ਦੇ ਵਿੱਚ ਇੱਕ ਸ਼ੂਟਰ ਸੀ, ਜਿਸ ਨੂੰ ਛੁਡਾਉਣ ਦੇ ਲਈ ਮੋਟਰਸਾਈਕਲ ਤੇ ਆਏ ਦੋ ਸ਼ੂਟਰਾਂ ਦੇ ਵੱਲੋਂ ਪੁਲਿਸ ਦੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ, ਤਾਂ ਇਸ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ। ਦੱਸ ਦਈਏ ਕਿ ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਇੱਕ ਚੱਲਦੇ ਵਿਆਹ ਦੇ ਵਿੱਚ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸ਼ੂਟਰਾਂ ਸਮੇਤ ਸੱਤ ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਸੀ। ਤਾਂ ਅੱਜ ਜਦ ਹਥਿਆਰ ਦੀ ਬਰਾਮਦੀ ਕਰਨ ਦੇ ਲਈ ਸ਼ੂਟਰ ਨੂੰ ਪੁਲਿਸ ਆਪਣੇ ਨਾਲ ਲੈ ਕੇ ਗਈ ਸੀ ਇਸ ਥਾਂ ਦੇ ਉੱਤੇ, ਤਾਂ ਉੱਥੇ ਰਿਕਵਰੀ ਤੋਂ ਬਾਅਦ ਜਦ ਪੁਲਿਸ ਪਾਰਟੀ ਗੱਡੀ 'ਚ ਬਿਠਾ ਕੇ ਸ਼ੂਟਰ ਨੂੰ ਵਾਪਸ ਲੈ ਕੇ ਆ ਰਹੀ ਸੀ, ਤਾਂ ਪਿੱਛੋਂ ਦੀ ਮੋਟਰਸਾਈਕਲ ਤੇ ਸਵਾਰ ਆਏ ਦੋ ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਪੁਲਿਸ ਦੀ ਗੱਡੀ ਦੇ ਉੱਤੇ ਫਾਇਰ ਕੀਤੇ ਗਏ, ਤਾਂ ਗੋਲੀ ਪੁਲਿਸ ਦੀ ਗੱਡੀ ਦੇ ਟਾਇਰ ਨੂੰ ਜਾ ਕੇ ਵੱਜੀ, ਜਿਸ ਤੋਂ ਬਾਅਦ ਗੱਡੀ ਰੁਕ ਗਈ। ਤਾਂ ਇਸ ਥਾਂ ਦੇ ਉੱਤੇ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਚੱਲੀਆਂ ਨੇ, ਜਿਸ ਤੋਂ ਬਾਅਦ ਜੋ ਗੱਡੀ ਦੇ ਵਿੱਚ ਸ਼ੂਟਰ ਮੌਜੂਦ ਸੀ, ਆਪਣੇ ਸਾਥੀਆਂ ਨੂੰ ਵੇਖ ਕੇ ਉਸ ਦੇ ਵੱਲੋਂ ਵੀ ਭੱਜਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸਨੇ ਗੱਡੀ ਦੇ ਵਿੱਚ ਮੌਜੂਦ ਇੱਕ ਪੁਲਿਸ ਮੁਲਾਜ਼ਮ ਤੋਂ ਬੰਦੂਕ ਖੋਹਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਗੁੱਥਮ ਗੁੱਥੀ ਦੇ ਵਿੱਚ ਜਦ ਗੋਲੀ ਚੱਲ ਜਾਂਦੀ ਹੈ ਤਾਂ ਉਹ ਜ਼ਖਮੀ ਹੋ ਜਾਂਦਾ ਹੈ, ਤਾਂ ਉਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ, ਤਾਂ ਉੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਸ਼ੂਟਰ ਸੁਖਰਾਜ ਸਿੰਘ ਉਰਫ ਗੂੰਗਾ ਦੀ ਮੌਤ ਹੋ ਗਈ ਹੈ। ਸ਼ੂਟਰ ਦਾ ਐਨਕਾਊਂਟਰ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ, ਜਿਸ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ, ਨਹਿਰ ਦਾ ਕੰਢਾ, ਸੁੰਨਸਾਨ ਏਰੀਆ, ਜਿਸ ਥਾਂ ਦੇ ਉੱਤੇ ਇਹਨਾਂ ਸ਼ੂਟਰਾਂ ਦੇ ਵੱਲੋਂ ਵਾਰਦਾਤ ਕਰਨ ਤੋਂ ਬਾਅਦ ਹਥਿਆਰ ਲੁਕੋਇਆ ਹੋਇਆ ਸੀ ਔਰ ਅੱਜ ਜਦ ਉਸ ਹਥਿਆਰ ਦੀ ਰਿਕਵਰੀ ਤੋਂ ਬਾਅਦ ਜਦ ਪੁਲਿਸ ਗੱਡੀ 'ਚ ਬਿਠਾ ਕੇ ਉਸ ਨੂੰ ਵਾਪਸ ਲੈ ਕੇ ਆ ਰਹੀ ਸੀ, ਤਾਂ ਮੋਟਰਸਾਈਕਲ ਤੇ ਆਏ ਦੋ ਸ਼ੂਟਰਾਂ ਦੇ ਵੱਲੋਂ ਉਸ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਗਈ, ਪੁਲਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਤਾਂ ਵੇਖ ਸਕਦੇ ਹੋ, ਪੁਲਿਸ ਦੀ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ, ਇਸ ਹਾਦਸੇ ਦਾ ਸ਼ਿਕਾਰ ਹੋਈ ਹੈ। ਪੁਲਿਸ ਦੀ ਗੱਡੀ ਦਾ ਸ਼ੀਸ਼ਾ ਟੁੱਟਿਆ ਹੋਇਆ ਔਰ ਗੋਲੀ ਲੱਗਣ ਦੇ ਨਾਲ ਪੁਲਿਸ ਦੀ ਗੱਡੀ ਦਾ ਟਾਇਰ ਵੀ ਫਟ ਗਿਆ। ਤਾਂ ਵੇਖ ਸਕਦੇ ਹੋ, ਇਸ ਥਾਂ ਦੇ ਉੱਤੇ ਹੀ ਸ਼ੂਟਰ ਨੂੰ ਛੁਡਾਉਣ ਦੇ ਲਈ ਆਏ ਬਦਮਾਸ਼ਾਂ ਤੇ ਪੁਲਿਸ ਵਿਚਾਲੇ ਗੋਲੀਆਂ ਚੱਲੀਆਂ ਨੇ। ਤਾਂ ਮੌਕੇ ਦੇ ਉੱਤੇ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮਾਂ ਵੀ ਪਹੁੰਚੀਆਂ ਹੋਈਆਂ ਹੋਈਆਂ, ਉਹਨਾਂ ਦੇ ਵੱਲੋਂ ਵੀ ਹਰ ਐਂਗਲ ਤੋਂ ਇਸ ਥਾਂ ਦੇ ਉੱਤੇ ਪੂਰੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਮੌਕੇ ਦੇ ਉੱਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਬਕਾਇਦਾ ਸਾਰੀ ਜਾਣਕਾਰੀ ਜਿਹੜੀ ਹੈ ਹਾਸਲ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਘਟਨਾ ਕਿਸ ਤਰ੍ਹਾਂ ਵਾਪਰੀ ਔਰ ਹੁਣ ਪੁਲਿਸ ਦੇ ਵੱਲੋਂ ਉਹਨਾਂ ਮੋਟਰਸਾਈਕਲ ਸਵਾਰਾਂ ਦੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਆ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਪੁਲਿਸ ਪਾਰਟੀ ਦੇ ਉੱਤੇ ਚਲਾਈਆਂ ਗਈਆਂ ਨੇ। ਤਾਂ ਹੁਣ ਉਹਨਾਂ ਮੋਟਰਸਾਈਕਲ ਸਵਾਰਾਂ ਦੀ ਭਾਲ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਸ਼ੂਟਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਫਿਲਹਾਲ ਇਸ ਗੋਲੀਬਾਰੀ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਉੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਸ਼ੂਟਰ ਸੁਖਰਾਜ ਸਿੰਘ ਉਰਫ ਗੂੰਗਾ ਦੀ ਇਸ ਗੋਲੀਬਾਰੀ ਦੇ ਵਿੱਚ ਮੌਤ ਹੋ ਗਈ ਹੈ। ਤਾਂ ਵੇਖ ਸਕਦੇ ਹੋ, ਜਿਸ ਸ਼ੂਟਰ ਦੇ ਵੱਲੋਂ ਚੱਲਦੇ ਵਿਆਹ ਸਮਾਗਮ ਦੇ ਵਿੱਚ ਸਰਪੰਚ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਉਸ ਸ਼ੂਟਰ ਦਾ ਪੁਲਿਸ ਦੇ ਵੱਲੋਂ ਅੱਜ ਐਨਕਾਊਂਟਰ ਕਰ ਦਿੱਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਚਾਰ ਇੱਕ ਨੂੰ ਜਰਮਲ ਸਿੰਘ ਐਕਸ ਸਰਪੰਚ ਵਲਟੋਹੇ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸ ਦੇ। ਉਹਦੇ ਵਿੱਚ ਅਸੀਂ ਸੱਤ ਜਿਹੜੇ ਅਕਿਊਜ਼ਡ ਉਹ ਫੜੇ ਸੀ। ਦੋ ਮੇਨ ਅਸੇਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਬਾਕੀ ਉਹਨਾਂ ਦੀ ਲੌਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ। ਇਹ 'ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਅਸੀਂ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ। ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਉਹ ਸਰਪੰਚ ਜਰਮਲ ਸਿੰਘ, ਐਕਸ ਸਰਪੰਚ ਜਰਮਲ ਸਿੰਘ ਦਾ, ਉਹਨੂੰ ਅ, ਉਹਦੀ ਪੁੱਛਗਿੱਛ ਨਾਲ ਵਾਸਤੇ ਅੱਜ ਇੱਥੇ ਜਿਹੜੀ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ, ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਟਲ ਛੁਪਾਇਆ ਹੋਇਆ ਸੀਗਾ। ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ, ਬਕਾਇਦਾ ਹੀ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ 'ਚ ਲੱਗ ਜਾਂਦਾ। ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹ'ਮ**** ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਵੀ ਅ, ਟ- ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ। ਮੇਨ ਮੈਨੂੰ ਅ, ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁਡਾ ਲਈਏ ਕਿਸੇ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਇਹ ਬੜਾ ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਨਦੇ ਆ ਆਪ ਨੂੰ, ਹੈ ਤਾਂ ਇਹ ਕ੍ਰਿਮੀਨਲ ਨੇ ਸਾਰੇ। ਤੋ ਇਹਨੂੰ ਜਦੋਂ ਅ, ਉਹਨਾਂ ਨੇ ਛੇ ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ, ਛੇ ਸ਼ਾਟਸ, ਜਿਹਦੇ ਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ, ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ, ਉਹਦੇ ਵੀ ਗੋਲੀ ਲੱਗੀ। ਤਾਂ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ, ਇਹਨਾਂ ਦੇ ਗਨਮੈਨ ਨੇ ਵੀ ਅਸੌਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ, ਉਹਨਾਂ ਨੇ ਉਹਦਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ। ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਅਕਿਊਜ਼ਡ, ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਕਿਉਂਕਿ ਕੌਕ ਪਿਸਟਲ ਸੀਗਾ ਸਾਡੇ ਏਐਸਆਈ ਦਾ, ਉਹਨੂੰ ਇਹਨੇ ਹੱਥ ਉਹਦੀ ਗੁੱਟ ਨੂੰ ਪਾ ਲਿਆ ਤੇ ਖੁ- ਖਿੱਚਾ ਤਾਣ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ। ਉਸ ਸਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਅ, ਚੱਲ ਗਈਆਂ, ਕਿਉਂਕਿ ਕੌਕ ਪਿਸਟਲ ਸੀ, ਕੁਝ ਖਿੱਚ ਰਹੇ ਸੀਗੇ ਤੇ ਉਹਦੇ ਚ ਵੀ ਇਹਦੇ ਜਿਹੜਾ ਇਹ ਇਹ- ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ। ਤੇ ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ, ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ। ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ, ਕਿਉਂਕਿ ਗੱਡੀ ਇਮੋਬਾਈਲ ਹੋ ਗਈ, ਸਾਰਾ ਟਾਇਰ ਵਗੈਰਾ ਦਾ ਜਿਹੜਾ ਬਸਟ ਹੋ ਗਿਆ ਸੀ। ਉਸ ਤੋਂ ਬਾਅਦ ਕਾਫੀ ਅ, ਜੇਰੇ ਇਲਾਜ ਉਹਦੀ ਡੈਥ ਹੋ ਗਈ ਹੈ, ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ। ਤਕਰੀਬਨ ਬਾਰਾਂ ਕੁ ਵਜੇ ਦਾ ਦਿਨ ਦੇ ਟਾਈਮ ਦਾ ਇਹ ਵਕੂਆ ਹੈ। ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛਗਿੱਛ ਵਾਸਤੇ। ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੇਲੈਂਟਸ ਵੱਲੋਂ ਚਲਾਈਆਂ ਗਈਆਂ, ਜਿਨ੍ਹਾਂ ਤੇ ਅਟੈਕ ਕੀਤਾ, ਛੇ ਉਹਨਾਂ ਦੇ ਰਾਉਂਡਸ ਨੇ, ਦਸ ਪੁਲਿਸ ਅ, ਵੱਲੋਂ ਫਾਇਰ ਹੋਏ ਆ ਅਲੱਗ-ਅਲੱਗ, ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੋਲੀਆਂ ਲੱਗੀਆਂ, ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ। ਤੇ ਇਹਦੇ 'ਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ, ਜਿਹੜੇ ਮੋਟਰਸਾਈਕਲ ਅਸੇਲੈਂਟਸ ਨੇ ਮੂੰਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ, ਜਿੰਨਾ ਅ, ਦੇਖਿਆ, ਕਿਉਂਕਿ ਬਾਰਾਂ ਕੁ ਵਜੇ ਦਾ ਟਾਈਮ ਸੀ, ਕਲੀਅਰ ਦਿਖ ਵੀ ਰਿਹਾ ਸੀਗਾ ਤੇ ਭੱਜੇ ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਡਿਟੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ।
ਸਰ, ਇਹ ਜਿਹੜੀ ਅ, ਜਿਸ ਤਰ੍ਹਾਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਫਿਰ ਇੱਥੇ ਰੁਕੇ ਨਹੀਂ, ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫਾਇਰਿੰਗ ਦਾ
ਨਹੀਂ, ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ, ਉਦੋਂ ਭੱਜੇ ਆ।
ਉਦੋਂ ਬੱਚੇ।
ਅੱਛਾ ਸਰ, ਇਹ ਜਿਹੜਾ ਸੁਖਰਾਜ ਹੈ, ਕੀ ਮੇਨ ਜਿਹੜਾ ਸੀਸੀਟੀਵੀ ਵਾਇਰਲ ਹੋ ਰਹੀ, ਜਿਹਨੇ ਗੋਲੀ ਮਾਰੀ ਹੈ, ਸਿਰ ਇਹ ਉਹੀ ਸੁਖਰਾਜ ਹੀ ਹੈ?
ਉਹੀ ਹੈ ਜੀ, ਉਹੀ ਹੈ ਬੰਦਾ ਔਰ ਇਹਦੀ ਗੋਲੀ ਨਾਲ ਹੀ ਮਰਡਰ ਹੋਇਆ।
ਹੂੰ।
ਇਸ ਕੇਸ 'ਚ ਤਾਂ ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਹੁਣ ਤੱਕ?
ਸੱਤ ਬੰਦੇ ਗ੍ਰਿਫਤਾਰ ਹੋਏ, ਦੋ ਜਿਹੜੇ ਮੇਨ ਅਸੇਲੈਂਟ ਮੌਕੇ ਤੇ ਆਏ ਸੀ, ਉਸ ਤੋਂ ਇਲਾਵਾ ਜਿਹੜੇ ਇਹਨਾਂ ਦੀ ਆਪਣੇ ਪੰਜ ਬੰਦੇ ਦੂਜੇ ਆ ਜਿਹਨੇ ਲੌਜਿਸਟਿਕ ਸਪੋਰਟ ਤੇ ਗਰਾਊਂਡ ਸਪੋਰਟ ਦਿੱਤੀ ਸੀ ਜਾਂ ਵੈਪਨ ਵਗੈਰਾ ਇੱਧਰ ਆਦਾਨ ਪ੍ਰਦਾਨ ਕਰਾਇਆ ਸੀ।
ਅੱਛਾ ਸਰ, ਕਿਹੜੀ ਗੈਂਗ ਦੇ ਨਾਲ ਜ਼ਿਆਦਾ ਤਾਲੁਕਾਤ ਰੱਖਦੇ ਨੇ?
ਇਹ ਪ੍ਰਭ ਦਾਸੂਵਾਲ ਦਾ ਹੀ ਮੇਨ ਗੈਂਗ ਹੈਗਾ ਜਿਹਨੇ ਸਾਰੀ ਜਿਹੜਾ ਮਰਡਰ ਕੀਤਾ ਸੀ।
ਸਰ, ਤੁਹਾਡਾ ਮੁਲਾਜ਼ਮ ਠੀਕ ਹੈ, ਉਹਦੇ ਵੀ ਗੋਲੀ ਲੱਗੀ ਹੈ?
ਸਰ, ਜਿਹੜੇ ਮੋਟਰਸਾਈਕਲ ਸਵਾਰ ਸੀ,
ਉਹਦੇ ਲੱਗੀ ਹੈ ਜੀ, ਉਹ ਜੇਰੇ ਇਲਾਜ ਹੈਗਾ, ਉਹਦੇ ਗੋਲੀ ਲੱਗੀ ਹੈ ਜੀ।
ਜਿਹੜੇ ਮੋਟਰਸਾਈਕਲ ਸਵਾਰ ਸੀ ਸਰ, ਫਰਾਰ ਹੋ ਗਏ ਦੋਨੋਂ।
ਹਾਂਜੀ, ਉਹ ਉੱਤੇ ਅਸੀਂ ਲੱਗੇ ਹੋਏ ਹਾਂ, ਲੱਭ ਲਾਂਗੇ ਉਹਨਾਂ ਨੂੰ ਵੀ ਜਲਦੀ।
ਅੱਛਾ ਸਰ, ਵੈਸੇ ਅ, ਜਿਹੜੀ ਗੋਲੀ ਚਲਾਈ ਗਈ ਹੈ, ਇਹਦੇ ਪਿੱਛੇ ਕਾਰਨ ਕੀ ਸੀ? ਕਿਉਂ ਗੋਲੀ ਮਾਰੀ ਗਈ ਜਾ ਕੇ?
ਕਤਲ ਸਰ ਕਿਉਂ ਕੀਤਾ ਗਿਆ?
ਰੰਜਿਸ਼ ਕੀ ਸੀ ਜੀ?
ਇਹਦੇ ਬਾਰੇ ਥੋੜ੍ਹੀ ਰੰਜਿਸ਼ ਕੀ ਸੀ ਇਹਨਾਂ ਦੀ?
ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ।
ਦੇਖੋ, ਇਹ ਗੱਲ ਤਾਂ ਇਹੀ ਚੱਲ ਰਹੀ ਹੈ ਕਿ ਬੇਸਿਕਲੀ ਇਹਦਾ ਪ੍ਰਭ ਨਾਲ ਪਰਸਨਲ ਐਨਿਮਿਟੀ ਸੀ ਔਰ ਫੋਨ ਦੇ ਉੱਤੇ ਬਹੁਤ ਵਾਰੀ ਇਹਨਾਂ ਦੀ ਬਹਿਸ ਬਸਈਆ ਵੀ ਹੋਇਆ ਤੇ ਇੱਕ ਦੂਜੇ ਨੂੰ ਇਹ ਕਾਊਂਟਰ ਕਰਦੇ ਸੀ।
ਹੂੰ
ਇੱਕ ਏਰੀਏ ਦੀ ਤੁਸੀਂ ਸਮਝ ਲਓ ਵੀ ਡੋਮੀਨੇਸ਼ਨ ਦੀ ਗੱਲ ਸਮਝ ਲਓ, ਨੇੜੇ ਨੇੜੇ ਪਿੰਡ ਹੈ, ਉਹ ਵੀ ਇਹਨਾਂ ਦਾ ਇੱਕ ਈਗੋ ਕਲੈਸ਼ ਸੀਗਾ ਜੋ ਪੁੱਛ ਕੇ ਆਇਆ, ਕਿਉਂਕਿ ਇਹ ਬੰਦਿਆਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਇਹਨਾਂ ਨੂੰ ਗਾਈਡ ਕਰ ਰਿਹਾ ਹੈਂਡਲਰ, ਉਹ ਪੂਰੀ ਗੱਲ ਦੱਸਦਾ ਵੀ ਨਹੀਂ, ਐਗਜ਼ੀਕਿਊਟ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਜਾਂਦਾ, ਉਹ ਕਰ ਲੈਂਦੇ ਨੇ।
ਹੂੰ
ਅਦਰਵਾਈਜ਼ ਜੋ ਫੈਮਿਲੀ ਤੋਂ ਤੇ ਵੈਸੇ ਪੁੱਛਗਿੱਛ ਗੱਲ ਆਈ ਹੈ, ਬੜੀ ਕਲੀਅਰ ਇਹੀ ਹੈ ਕਿ ਪਰਸਨਲ ਐਨੀਮਿਟੀ ਸੀਗੀ।
ਅੱਛਾ ਸਰ, ਜਿਸ ਤਰੀਕੇ ਦੀ ਜਿਹੜੀ ਘਟਨਾ ਵਾਪਰੀ ਹੈ, ਜਦੋਂ ਗੋਲੀ ਚੱਲੀ ਸੀ, ਲਗਾਤਾਰ ਸੀਸੀਟੀਵੀ ਸਾਹਮਣੇ ਆਈ, ਬੜੇ ਸਵਾਲ ਖੜੇ ਹੋਏ ਸੀ।
ਇਸ ਕੇਸ
ਅੱਜ ਗ੍ਰਿਫਤਾਰੀਆਂ ਵੀ ਹੋ ਗਈਆਂ, ਐਨਕਾਊਂਟਰ ਵੀ ਕਰ ਦਿੱਤਾ, ਕਿੱਡੀ ਕੁ ਵੱਡੀ ਸਫਲਤਾ ਮੰਨਦੇ ਆਪਾਂ?
ਦੇਖੋ, ਸਾਡਾ ਤਾਂ ਜਿਹੜਾ ਮਾਨਯੋਗ ਸੀਐਮ ਸਾਹਿਬ ਦਾ ਬੜੀ ਕਲੀਅਰ ਪਾਲਿਸੀ ਹੈ, ਜ਼ੀਰੋ ਟੋਲਰੈਂਸ ਅਗੇਂਸਟ ਆਰਗੇਨਾਈਜ਼ਡ ਤੇ ਪ੍ਰੋਫੈਸ਼ਨਲ ਕ੍ਰਾਈਮ। ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ, ਤੁਹਾਨੂੰ ਪਤਾ ਹੀ ਹੈ, ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ, ਔਰ ਮੈਂ ਸਮਝਦਾ ਕਿ ਸਾਰਾ ਦਾ ਸਾਰਾ ਜਿਹੜਾ ਇਹ ਨੈਟਵਰਕ ਹੈ ਔਰ ਇਹ ਟੋਟਲ ਮੋਡਿਊਲ ਬਸਟ ਕੀਤਾ ਜਾ ਚੁੱਕਾ ਹੈ, ਟੋਟਲ ਸਮੈਸ਼ ਹੋਇਆ ਹੈ ਸਾਰਾ ਨੈਟਵਰਕ।
ਇਸ ਕੇਸ 'ਚ ਸਰ ਕੋਈ ਗ੍ਰਿਫਤਾਰੀ ਅ, ਸਾਰੀਆਂ ਹੋ ਗਈਆਂ ਤੁਹਾਡੀ ਤਫਤੀਸ਼
ਚੱਲ ਰਹੀ ਹੈ ਜੀ, ਇੱਕ ਦੋ ਬੰਦੇ ਹੋਰ ਸਾਡੇ ਰਡਾਰ ਤੇ ਨੇ, ਉਹਨਾਂ ਨੂੰ ਵੀ ਜਲਦੀ ਅਸੀਂ
ਵੈਪਨ ਦਾ ਦੱਸਿਆ, ਵੈਪਨ ਇੱਥੇ ਰੱਖ ਗਏ ਸੀਗੇ ਸਰ, ਤੇ ਵੈਪਨ ਇਹਨਾਂ ਨੇ ਲਿਆ ਕਿੱਥੋਂ ਸੀ, ਇਹ ਕੋਈ ਪਤਾ ਲੱਗਾ?
ਇਹ ਅਜੇ ਗੱਲ ਚੱਲ ਰਹੀ ਹੈ ਜੀ, ਉਹ ਵੀ ਕਰਾਂਗੇ। ਪੁਆਇੰਟ ਤਿੰਨ ਜ਼ੀਰੋ ਬੋਰ ਦਾ ਬੜਾ ਲੀਥਲ ਤੇ ਕ੍ਰਾਸ ਬਾਰਡਰ ਹੀ ਇਹ ਪਿਸਟਲ ਹੈਗਾ।
ਤੇ ਇੱਥੇ ਸਰ ਕੱਲਾ ਸੁਖਰਾਜ ਨੂੰ ਲਿਆਂਦਾ ਗਿਆ ਸੀ ਰਿਕਵਰੀ ਵਾਸਤੇ?
ਰਿਕਵਰੀ ਉਹਦੇ ਉਹਨੇ ਰੱਖਿਆ ਸੀਗਾ ਤੇ ਉਹ ਉਸ ਕਰਕੇ ਉਹਨੂੰ ਹੀ ਉਹੀ ਸੀਗਾ।
ਤੇ ਸਰ ਇਹ ਫਿਰ ਥਾਣੇ ਤੋਂ ਹੀ ਇਹਨਾਂ ਦੇ ਮਗਰ ਲੱਗੇ ਹੋਣਗੇ ਜਿਹੜੇ ਕਿ ਜਿਹੜੇ ਇਹ,
ਇਹ ਕਹਿਣਾ ਮੁਸ਼ਕਲ ਹੈ, ਸਾਰਾ ਸੀਸੀਟੀਵੀ ਅਸੀਂ ਟ੍ਰੇਲ ਦੇਖ ਰਹੇ ਹਾਂ ਕਿੱਥੋਂ ਦੀ ਗੱਡੀ ਆਈ, ਕਿਉਂਕਿ ਇੱਥੇ ਟਾਈਮ ਕਾਫੀ ਲੱਗ ਗਿਆ ਜਦੋਂ ਸਾਰੀ ਰਿਕਵਰੀ ਹੋਈ ਆ, ਉਹਦੀ ਸਾਰੀ ਈ ਸਾਕਸ਼ਾ ਐਪ ਦੇ ਉੱਤੇ ਅਪਲੋਡਿੰਗ ਵੀਡੀਓ।
ਕਿਉਂਕਿ ਪੁਲਿਸ ਲੀਕ ਹੈ। ਇਸ ਦਾ ਮਤਲਬ ਸਰ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ, ਤੁਸੀਂ ਮੰਨਦੇ ਨਾ ਵੀ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ?
ਕਿਤੇ ਨਾ ਕਿਤੇ ਗੱਲ ਦੇਖੋ ਇਨਕਲੀਨੇਸ਼ਨ ਹੋਈ ਹੋਊਗੀ ਉਹਨਾਂ ਨੂੰ ਤੇ ਉਹ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਜਿਹੜੇ ਮੁਲਾਜ਼ਮ ਜ਼ਖਮੀ ਹੋਏ
ਇਹਦੀ ਜਾਂਚ ਕੀਤੀ ਜਾਏਗੀ ਵੀ ਕਿਸ ਤਰ੍ਹਾਂ ਇਹਨਾਂ ਨੂੰ ਪਤਾ ਲੱਗਿਆ, ਜਾਂਚ ਕੀਤੀ ਜਾਏਗੀ?
ਹਾਂ ਹਾਂ ਬਿਲਕੁਲ, ਅਸੀਂ ਫੜ ਲੈਣੇ ਬੰਦੇ ਜਲਦੀ ਜਲਦੀ।
ਜਿਹੜੇ ਮੁਲਾਜ਼ਮ ਜ਼ਖਮੀ ਹੋਏ ਨੇ ਸਰ, ਉਹਨਾਂ ਦੀ ਕੀ ਕੰਡੀਸ਼ਨ ਹੈ ਜੀ, ਕੀ ਹਾਲਤ ਹੈ?
ਇਹ ਸਰ ਅੱਗੇ ਕਿੰਨੀਆਂ ਕੁ ਇਹ ਸਰ ਜੋ ਕਿੰਨੀਆਂ ਕੁ ਵਾਰਦਾਤਾਂ ਚ ਸੁਖਰਾਜ ਨੇ ਸਰ?
ਠੀਕ ਹੈ, ਠੀਕ ਹੈ, ਉਹ ਜੇਰੇ ਇਲਾਜ ਹੈ ਬਟ ਠੀਕ ਹੈ।
ਸਰ, ਸੁਖਰਾਜ ਤੁਸੀਂ ਦੱਸਿਆ ਕਾਫੀ ਨੋਟੋਰੀਅਸ ਸ਼ੂਟਰ ਸੀਗਾ, ਇਹਨੇ ਹੋਰ ਵੀ ਕੋਈ ਵਾਰਦਾਤਾਂ ਕੀਤੀਆਂ, ਲੱਗਾ ਪਤਾ ਕੁਝ?
ਹਾਂ, ਚਾਰ ਕੁ ਮੁਕੱਦਮੇ ਤਰਨਤਾਰਨ ਪੁਲਿਸ ਨਾਲ ਅਸੀਂ ਸੰਪਰਕ ਕੀਤਾ ਸੀ, ਉਹ ਕਹਿੰਦੇ ਕਾਫੀ ਡੈਸਪਰੇਟ ਬੰਦਾ ਸੀਗਾ ਔਰ ਰਾਜ ਸਰਪੰਚ ਦੇ ਕੇਸ ਦੇ ਵਿੱਚ ਮੇਨ ਰੋਲ ਇਹਦਾ ਹੀ ਰਿਹਾ ਸੀਗਾ।
ਇਹਨੂੰ ਪੈਸਾ ਪੂਸਾ ਦਿੱਤਾ ਸੀ ਸਰ ਕਿ ਜਾਂਚ?
ਅਜੇ ਦੇਖੋ ਪੈਸਾ ਤਾਂ ਉਹ ਸਾਡਾ ਫਾਈਨੈਂਸ਼ੀਅਲ ਐਂਗਲ ਅਸੀਂ ਇਹਨਾਂ ਦਾ ਸਾਰਾ ਆ ਗਿਆ ਸਾਡੇ ਕੋਲ, ਉੱਤੇ ਵਰਕ ਕਰ ਰਹੇ ਹਾਂ।
ਠੀਕ।
ਚਾਰ ਹੈਗੇ ਜੀ।
ਠੀਕ ਹੈ।
ਹਾਂਜੀ,
ਇੱਕ ਹੋਰ ਚੀਜ਼ ਸਰ, ਜਿਹੜਾ ਵਿਆਹ ਦੇ ਅੰਦਰ ਬੰਦਾ ਸੀ ਜਿਹਨੇ ਰੇਕੀ ਕੀਤੀ, ਉਹ ਕੌਣ ਸੀ ਉਹਦੇ?
ਉਹਦਾ ਵੀ ਲੱਗਿਆ ਹੋਇਆ ਜੀ, ਅਸੀਂ ਟਰੈਕ ਕਰ ਰਹੇ ਹਾਂ, ਬੜੀ ਜਲਦੀ ਉਹ ਵੀ ਕਰ ਦਾਂਗੇ। ਜਦੋਂ ਇਹ ਫੜ ਲਏ, ਉਹ ਵੀ ਫੜ ਲਾਂਗੇ ਜੀ।
ਸਰ, ਇਹ ਜਿਸ ਤਰੀਕੇ ਨਾਲ ਬਹੁਤ ਹਾਈਲਾਈਟ ਹੋਇਆ ਸੀ ਮਸਲਾ, ਕਾਫੀ ਸੁਰਖੀਆਂ 'ਚ ਰਿਹਾ ਸੀ, ਤੇ ਇਸ ਨੂੰ ਕੀ ਸਮਝਦੇ ਹੋ ਕਿ ਸਰ ਪੂਰਾ ਹੋ ਚੁੱਕਾ ਕਿ ਲੋਕ ਹਲੇ ਜੁੜੇ ਨੇ ਇਹਦੇ ਨਾਲ?
ਨਹੀਂ, ਦੇਖੋ, ਇਹ ਮੋਡਿਊਲ ਤਾਂ ਅਸੀਂ ਟੋਟਲੀ ਬਸਟ ਕਰ ਦਿੱਤਾ। ਮੈਂ ਤਾਂ ਲੋਕਾਂ ਨੂੰ ਹਮੇਸ਼ਾ ਅਪੀਲ ਕਰਦਾ ਹੀ ਹਾਂ ਤੁਹਾਨੂੰ ਵੀ ਵੀ ਇਹ ਅ, ਝੂਠੇ ਅ, ਲਾਰਿਆਂ 'ਚ ਨਾ ਲੱਗੋ ਇਹਨਾਂ ਦੇ ਨਾਲ। ਇਹ ਤੁਹਾਨੂੰ ਬਹਿਕਾਵੇ 'ਚ ਲੈ ਕੇ ਤੇ ਮਿਸਯੂਜ਼ ਕਰਕੇ, ਵਰਤ ਕੇ, ਮੁੜ ਕੇ ਕੋਈ ਬਾਤ ਨਹੀਂ ਪੁੱਛਦਾ।
ਤੇ ਰੇਕੀ ਵਾਲਾ ਬੰਦਾ ਕਿੱਥੋਂ ਦਾ ਕੁਝ?
Thank you sir.
ਉਹ ਅਜੇ ਕ- ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ।
ਚਲੋ ਛੱਡ ਦਿਓ।
ਤੇ ਇੱਥੇ ਸਰ ਜਦੋਂ ਜਦੋਂ ਪਿਸਟਲ ਖੋਈ ਉਹਦੇ ਕੋਲੋਂ, ਜਦੋਂ ਪਿਸਟਲ ਖੋਈ ਤੇ ਕਾਫੀ ਕਿੰਨੀ ਕੁ ਦੇਰ ਉੱਪਰ ਛੱਤ ਤੇ ਕਿਵੇਂ ਗੋਲੀ ਚੱਲ ਗਈ ਉਹਦੇ?
ਇਹ ਜਦੋਂ ਸਕਫਲ ਹੋ ਗਈ ਨਾ ਜੀ, ਆਪਸ 'ਚ ਰਿਸਟ ਨੂੰ ਹੱਥ ਪਾ ਲਿਆ ਤੇ ਉਹਦੇ ਨਾਲ ਜੱਫ- ਅ, ਅ, ਸਕਫਲ ਗੁੱਥਮ ਗੁੱਥੀ ਹੋਣ ਲੱਗ ਗਏ, ਉਦੋਂ ਗੋਲੀ ਚੱਲੀ ਹੈ।
ਸਰ,
ਠੀਕ ਹੈ, ਠੀਕ ਹੈ।
Thank you.
ਗੋਲੀ ਸੁਖਰਾਜ ਤੇ ਲੱਗੀ ਕਿੱਥੇ ਜੀ ਉਹ?
ਨੈਕ ਦੇ ਉੱਤੇ ਜੀ।
ਠੀਕ ਹੈ।
ਅੱਛਾ ਸਰ, ਸੁਖਰਾਜ ਜਿਹੜਾ ਮੇਨ ਜਿਹਨੇ ਹੈਡ ਇੰਜਰੀ ਕੀਤੀ ਸੀ, ਇਹ ਉਹ ਹੈ ਸੁਖਰਾਜ?
ਉਹੀ ਹੈ ਜੀ।